ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਆਪਣੀ ਪਾਰਟੀ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇੱਕ ਨਿਮਾਣੀ ਨੂੰ ਇਨਾ ਮਾਨ ਬਖਸ਼ਿਆ ਮੈਂ 2013-14 ਦੇ ਵਿੱਚ ਪਾਰਟੀ ਦੇ ਨਾਲ ਤੁਰਿਆ ਸੀਗਾ ਜਦੋਂ ਤੋਂ ਪਾਰਟੀ ਦੇ ਨਾਲ ਤੁਰਿਆ ਆ ਆਪਾਂ ਨੇ ਸਕਾਮ ਸੇਵਾ ਕਰਦੇ ਆਏ ਆ ਪਾਰਟੀ ਦੇ ਵਿੱਚ ਤੇ ਪਾਰਟੀ ਨੇ ਵੀ ਸਾਡੇ ਪ੍ਰਤੀ ਕੋਈ ਵਿਤਕਰਾ ਜਾਂ ਕਸਰ ਨਹੀਂ ਰੱਖੀ ਜੋ ਮਾਨ ਸਨਮਾਨ ਸਾਨੂੰ ਬਣਦਾ ਸੀ ਉਹ ਵੱਧ ਤੋਂ ਵੱਧ ਦਿੱਤਾ ਵਾ ਤੇ ਮੈਂ ਅਪੀਲ ਕਰਦਾ ਆਪਣੇ ਵਰਕਰਾਂ ਨੂੰ ਕਿ ਵੱਧ ਤੋਂ ਵੱਧ ਮਿਹਨਤ ਕਰੋ ਜੋ ਤੁਹਾਡਾ ਬਣਦਾ ਹੱਕ ਆ ਪਾਰਟੀ ਜਿਹੜੀ ਉਹ ਤੁਹਾਨੂੰ ਵੀ ਦੇਵੇਗੀ ਸੰਗਠਨ ਦੇ ਹਲਕਾ ਚਾਰਜ ਬਣ ਤੋਂ ਬਾਅਦ ਸਾਡਾ ਟੀਚਾ ਇਹ ਹੋ ਗਏ ਸੀ ਗਰਾਉਂਡ ਨੂੰ ਵੱਧ ਤੋਂ ਵੱਧ ਮਜ਼ਬੂਤ ਕਰਾਗੇ ਆਉਣ ਵਾਲੀ ਜਿਹੜੀ ਇਲੈਕਸ਼ਨ 2027 ਦੀ ਆ ਉਹਦੀ ਤਿਆਰੀ ਜਿਹੜੀ ਆ ਹੁਣ ਤੋਂ ਅਸੀਂ ਸ਼ੁਰੂ ਕਰ ਦਿੱਤੀ ਗਈ ਹੈ ਸਾਡੀ ਪਾਰਟੀ ਵੱਲੋਂ ਤੇ ਅਸੀਂ ਵੱਧ ਤੋਂ ਵੱਧ ਪਬਲਿਕ ਨੂੰ ਆਪਣੇ ਨਾਲ ਆਪਣੀ ਪਾਰਟੀ ਦੇ ਨਾਲ ਜੋੜ ਕੇ ਤੇ 2027 ਦੇ ਵਿੱਚ ਆਪਾਂ ਹਲਕਾ ਡੇਰਾ ਬਾਬਾ ਨਾਨਕ ਦੁਬਾਰਾ ਜਿੱਤ ਕੇ ਫਿਰ ਸਰਕਾਰ ਬਣਾਵਾਂਗੇ ਬਿਲਕੁਲ ਜੀ ਸਰਕਾਰ ਨੇ ਬਿਲਕੁਲ ਵਾਅਦੇ ਪੂਰੇ ਕੀਤੇ ਨੇ ਜੇ ਭਾਵੇਂ ਅਸੀਂ ਗੱਲ ਕਰ ਲਈਏ ਬਿਜਲੀ ਦੇ ਬਿੱਲਾਂ ਦੀ ਬੇਚੱਕ ਐਜੂਕੇਸ਼ਨ ਦੀ ਗੱਲ ਕਰ ਲਈਏ ਐਜੂਕੇਸ਼ਨ ਦੇ ਪ੍ਰਤੀ ਕਈ ਲੋਕ ਆਖ ਦਿੰਦੇ ਨੇ ਕਿ ਅਜੇ ਉਸ ਗੱਲ ਨਹੀਂ ਅਜੇ ਬਣੀ ਹੈਗੀ ਪਰ ਵੇਖੋ ਜਿਹੜਾ ਟੰਚਾ 17 ਸਾਲਾਂ ਦਾ ਵਿਗੜਿਆ ਹੋਵੇ ਉਹਨੂੰ ਥੋੜਾ ਜਆ ਕਵਰ ਕਰਨ ਦੇ ਵਾਸਤੇ ਸਮਾਂ ਚਾਹੀਦਾ ਮੈਂ ਮੈਂ ਤੇ ਇਹ ਗੱਲ ਕਹਾਂ ਕਿ ਸਾਡੀ ਸਰਕਾਰ ਨੇ 5 ਸਾਲ ਮੰਗੇ ਹੀ ਪਰ ਅਸੀਂ ਆਨੇ ਆ ਵੀ 10 ਸਾਲ ਦੇ ਵਿੱਚ ਵੀ ਆਪਾਂ ਕਵਰ ਕਰ ਲਈਏ ਤੇ ਬੜੀ ਤਗੜੀ ਗੱਲ ਹੈ ਕਿਉਂਕਿ ਖਲਾਰਾ ਬਹੁਤ ਜ਼ਿਆਦਾ ਪਿਛਲੀਆਂ ਸਰਕਾਰਾਂ ਨੇ ਧਿਆਨ ਨਹੀਂ ਦਿੱਤਾ ਐਜੂਕੇਸ਼ਨ ਤੇ ਹੈਲਥ ਤੇ ਤੇ ਇੱਕ ਵਾਦਾ ਸਾਡਾ ਹੋਰ ਸੀਗਾ ਜਿਹੜਾ ਬੀਬੀਆਂ ਨੂੰ 1-1000 ਰੁਪਇਆ ਦੇਣ ਦਾ ਜਿਹੜੀਆਂ ਦੂਸਰੀਆਂ ਪਾਰਟੀਆਂ ਜਿਸ ਤਰ੍ਹਾਂ ਮੁੱਦਾ ਬਣਾਉਂਦੀਆਂ ਪਈਆਂ ਨੇ ਥੋੜੇ ਸਮੇਂ ਦੇ ਵਿੱਚ ਸਾਡੀ ਪਾਰਟੀ ਜਿਹੜੀ ਆ ਸਾਡੇ ਆਵਾਦਵੀ ਪਾਰਟੀ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ ਪਲਾਨ ਘੜਿਆ ਵਾ ਥੋੜੇ ਸਮੇਂ ਦੇ ਵਿੱਚ ਉਹ ਵੀ 1000 ਰੁਪਇਆ ਜਿਹੜਾ ਵਾ ਬੀਬੀਆਂ ਨੂੰ ਦਿੱਤਾ ਜਾਵੇਗਾ ਬਾਕੀ ਜੇ ਆਪਾਂ ਇਹ ਤਿੰਨ ਚਾਰ ਸਾਡੀਆਂ ਗਰੰਟੀਆਂ ਹਿਸ ਤੋਂ ਇਲਾਵਾ ਟੋਲ ਪਲਾਜ਼ਾਂ ਦੀ ਗੱਲ ਕਰ ਲਈਏ ਬੇਸ਼ੱਕ ਆਪਾਂ ਖੇਤੀਬਾੜੀ ਦੀ ਗੱਲ ਕਰ ਲਈਏ ਆਪਾਂ ਨਹਿਰੀ ਪਾਣੀ ਦੀ ਗੱਲ ਕਰ ਲਈਏ ਆਪਾਂ ਬਿਜਲੀ ਦੀ ਗੱਲ ਕਰ ਲਈਏ ਕਈ ਇਸ ਤਰ੍ਹਾਂ ਦੇ ਆ ਮੁੱਦੇ ਨੇ ਨਸ਼ੇ ਦੇ ਮੁੱਦੇ ਦੇ ਉੱਤੇ ਸਾਡੀ ਪਾਰਟੀ ਜਿਹੜੀ ਆ ਉਹ ਕਰ ਰਹੀ ਆ ਪ੍ਰਚਾਰ ਵੀ ਕਰ ਰਹੀ ਆ ਤੇ ਸੁਧਾਰ ਵੀ ਕਰ ਰਹੀ ਆ ਇਸ ਤਰ੍ਹਾਂ ਦੇ ਕਾਫੀ ਮੁੱਦੇ ਨੇ ਜਿਨ੍ਹਾਂ ਦੇ ਉੱਤੇ ਸਾਡੀ ਸਰਕਾਰ ਜਿਹੜੀ ਆ ਬੜੀ ਗੰਭੀਰਤਾ ਦੇ ਨਾਲ ਕੰਮ ਕਰ ਰਹੀ ਹੈ ਬਸ ਇਹ ਦੇ ਕੋ ਉਹਨਾਂ ਦਾ ਰੋਲਾ ਰੱਪਾ ਵਾ ਪੇ ਲੋਕਾਂ ਨੂੰ ਗਮਰਾਹ ਕਰਨ ਵਾਸਤੇ ਤੇ ਮੈਂ ਪਿਛਲੇ ਦਿਨਾਂ ਦੇ ਵਿੱਚ ਇੱਕ ਸਟੇਜ ਲੱਗੀ ਸੀ ਕਿਸੇ ਪਾਰਟੀ ਦੀ ਮੈਂ ਨਾਲ ਨਹੀਂ ਲੈਣਾ ਚਾਹੁੰਦਾ ਉੱਥੋਂ ਇੱਕ ਦੋ ਉਹਨਾਂ ਦੇ ਵਰਕਰਾਂ ਨੇ ਜਾਂ ਲੀਡਰਾਂ ਨੇ ਕਿਹਾ ਸੀਗਾ ਪੀ ਅਸੀਂ 2000 27 ਦੇ ਵਿੱਚ ਹਲਕਾ ਡੇਰਾ ਬਾਬਾ ਨਾਨਕ ਨਹੀਂ ਪੂਰੇ ਕਰਦਾਸਪੁਰ ਦੇ ਵਿੱਚ ਜਿੰਨੇ ਵੀ ਹਲਕੇ ਆ ਅਸੀਂ ਜਿੱਤ ਕੇ ਤੇ ਪਾਰਟੀ ਦੀ ਝੋਲੀ ਵਿੱਚ ਪਾਵਾਂਗੇ ਪਰ ਅਸੀਂ ਵਾਦਾ ਕਰ ਦਿੰਦੇ ਆ ਕਰਦਾ ਮੈਂ ਇਸ ਗੱਲ ਦਾ ਵਾਦਾ ਕਰਦਾ ਵਾਂ ਕਿ ਤੁਹਾਡੇ ਸੁਪਨੇ ਨੇ 2022 ਦੇ ਵਿੱਚ ਵੀ ਇਹ ਤੁਹਾਡੇ ਸੁਪਨੇ ਜਿਹੜੇ ਪੂਰੇ ਨਹੀਂ ਹੋਏ ਤੇ 2027 ਦੇ ਵਿੱਚ ਵੀ ਇਹ ਸੁਪਨੇ ਨਹੀਂ ਤੁਹਾਡੇ ਪੂਰੇ ਹੋਣੇ ਤੇ ਸਿਰਫ ਤੁਸੀਂ ਸੁਪਨਿਆ ਜੋਗੀ ਰਹਿ ਜਾਣਾ ਅਸੀਂ 2027 ਦੇ ਵਿੱਚ ਆਮ ਆਦਮੀ ਪਾਰਟੀ ਦੁਬਾਰਾ ਫੇਰ ਸਰਕਾਰ ਬਣਾਵਾਂਗੇ